ਅੱਜ ਆਪਾਂ ਬਣਾਵਾਂਗੇ ਜੀ ਆਲੂ ਮਟਰ ਤੇ sweet corn. ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ ਇਹਦਾ ਪਰੌਂਠਾ। ਆਹ ਦੇਖੋ ਕਿੰਨਾ ਘੈਂਟ ਸਟਫਿੰਗ ਭਰੀ ਆ। ਸਭ ਤੋਂ ਪਹਿਲਾਂ ਤਾਂ ਇਹ ਤਿੰਨੇ ਚੀਜ਼ਾਂ ਨੂੰ ਉਬਾਲ ਲੈਣਾ ਗਾ ਤੇ ਇਹਨਾਂ ਨੂੰ ਉਬਾਲਣ ਤੋਂ ਬਾਅਦ ਇਹਨਾਂ ਦਾ ਤੜਕਾ ਲਾਵਾਂਗੇ ਆਪਾਂ, ਤਾਂ ਕਿ ਲੂਣ ਮਿਰਚ ਜਿਹੜਾ ਉਹ ਕੱਚਾ ਨਾ ਲੱਗੇ, ਮਸਾਲਾ ਕੱਚਾ ਨਾ ਲੱਗੇ ਆਪਾਂ ਨੂੰ। ਆਪਾਂ ਦੇਸੀ ਘਿਓ ਪੈਨ 'ਚ ਪਾ ਲਿਆ ਤੇ ਥੋੜ੍ਹਾ ਜਿਹਾ ਜੀਰਾ। ਤੇ ਤੁਸੀਂ ਜੀਰਾ ਜੇ ਜਵਾਕ ਨਹੀਂ ਖਾਂਦੇ ਤਾਂ ਸਕਿੱਪ ਕਰ ਸਕਦੇ ਹੋਗੇ, ਇਹਨੂੰ ਛੱਡ ਸਕਦੇ ਹੋਗੇ, ਤਾਂ ਕੋਈ ਜ਼ਰੂਰੀ ਨਹੀਂ ਹੈਗਾ। ਉਸ ਤੋਂ ਬਾਅਦ ਥੋੜ੍ਹੇ ਜਿਹੇ ਮਸਾਲੇ ਜੀ ਹਲਕੇ ਹਲਕੇ, ਤੇ ਕਿਉਂਕਿ ਜਵਾਕਾਂ ਨੇ ਖਾਣਾ ਹੁੰਦਾ। ਤੇ ਵੈਜੀਟੇਬਲ ਹੈਗਾ, ਇਹਦੇ ਤੁਸੀਂ ਹੋਰ ਵੀ ਸਬਜ਼ੀਆਂ ਐਡ ਕਰ ਸਕਦੇ ਹੋਗੇ, ਤੇ ਜਿਵੇਂ ਗਾਜਰਾਂ ਹੋ ਗਈਆਂ, ਹੋਰ ਹੋ ਗਈਆਂ, ਉਹ ਵੀ ਉਬਾਲ ਲਿਓ ਵਿੱਚ ਹੀ। ਤੇ ਆਲੂ ਆਪਾਂ ਪਹਿਲਾਂ ਉਬਲੇ ਹੋਏ ਆਲੂ ਪਾ ਲਏ ਜੀ ਇਹਦੇ 'ਚ। ਮਟਰ ਤੇ ਜਿਹੜਾ sweet corn ਆ, ਮੱਕੀ ਦੇ ਦਾਣੇ, ਉਹ ਆਪਾਂ ਬਾਅਦ 'ਚੋਂ ਪਾਉਣੇ ਹੈਗੇ। ਉਹ ਪੈਕਟ ਬੰਦ ਮਿਲ ਜਾਂਦਾ ਗਾ, ਫਰੀਜ਼ ਕਰੇ ਹੁੰਦੇ, ਬਰਫ਼ 'ਚ ਜੰਮੇ ਹੁੰਦੇ ਨੇ, ਤੇ ਉਹ ਆਪਾਂ ਬਾਅਦ 'ਚੋਂ ਪਾਉਣੇ ਤਾਂ ਕਿ ਇਹਦੇ ਨਾਲ ਪੀਸੇ ਨਾ ਜਾਣ। ਉਹ ਆਪਾਂ ਸਾਬਤੇ ਸਾਬਤੇ ਜਿਹੇ ਰੱਖਣੇ ਆ ਤਾਂ ਕਿ ਆਪਣੇ ਪਰੌਂਠੇ ਦੇ ਵਿੱਚ ਜਿਹੜੇ ਸਾਫ਼ ਸੁਥਰੇ ਦਿਖਣ, ਤਾਂ ਪਤਾ ਲੱਗੇ ਕਿ ਮਟਰਾਂ ਦਾ ਤੇ sweet corn ਦਾ ਪਰੌਂਠਾ ਇਹ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਦਾ ਇਹਦਾ ਸਟੱਫ ਰੈਡੀ ਹੋ ਗਿਆ ਆਪਣਾ। ਤੇ ਸਟਫਿੰਗ ਰੈਡੀ ਹੋਣ ਤੋਂ ਬਾਅਦ ਇਹਨੂੰ ਠੰਡਾ ਕਰ ਲਾਂਗੇ ਆਪਾਂ। ਉਸ ਤੋਂ ਬਾਅਦ ਜੀ ਆਟਾ, ਨਾਰਮਲੀ ਜਿਹੜਾ ਰੋਟੀਆਂ ਬਣਾਉਣ ਵਾਸਤੇ ਆਟਾ, ਤੇ ਥੋੜ੍ਹਾ ਜਿਹਾ ਇਹਨੂੰ ਹਲਕਾ ਜਿਹਾ ਤੁਸੀਂ, ਯਾਨੀ ਕਿ ਜ਼ਿਆਦਾ ਟਾਈਟ ਨਹੀਂ ਕਰਨਾ, ਨਰਮ ਗੁੰਨਣਾ ਆਟਾ। ਤੇ ਉਸ ਤੋਂ ਬਾਅਦ ਜੀ ਵੇਲ ਲੈਣਾ ਤੇ ਪੇੜਾ ਕੋਸ਼ਿਸ਼ ਕਰਨਾ ਥੋੜ੍ਹਾ ਜਿਹਾ ਵੱਡਾ ਲੈਣ ਦੀ, ਤੇ ਇਹਨੂੰ ਬਾਹਲਾ ਪਤਲਾ ਨਹੀਂ ਕਰਨਾ, ਮੋਟਾ ਰੱਖਣਾ। ਵਿੱਚ ਦੇਸੀ ਘਿਓ, ਜੇ ਨਹੀਂ ਦੇਸੀ ਘਿਓ ਤੁਸੀਂ ਰਿਫਾਇੰਡ ਵਗੈਰਾ ਲਾ ਸਕਦੇ ਹੋ, ਨਹੀਂ ਵੀ ਲਾਉਣਾ ਤਾਂ ਵੀ ਸਕਿੱਪ ਕਰ ਦਿਓ, ਕੋਈ ਦਿੱਕਤ ਨਹੀਂ, ਇਹਦੇ ਨਾਲ ਕਰੰਚੀ ਹੋ ਜਾਂਦਾ। ਤੇ ਉਦੋਂ ਬਾਅਦ ਫੁੱਲ ਹੀ ਆਪਾਂ ਪੂਰਾ ਭਰ ਕੇ ਬਣਾਵਾਂਗੇ। ਜਵਾਕਾਂ ਨੂੰ ਵੱਧ ਭਰੇ ਹੋਏ ਪਸੰਦ ਆਉਂਦੇ ਨੇ, ਤੇ ਜੇ ਕਿ ਆਲੂ ਜੇ ਦਿਸਦੇ ਨਹੀਂ ਵਿੱਚ, ਉਹ ਵੀ ਨਹੀਂ ਵਧੀਆ ਲੱਗਦਾ। ਆਹ ਜੀ ਇਸ ਤਰ੍ਹਾਂ ਦਾ ਤੁਸੀਂ ਵੇਲ ਲਿਆ, ਆਮ ਹੀ ਇਸ ਤਰ੍ਹਾਂ ਪਰੌਂਠੇ ਵੇਲਦੇ ਆਪਾਂ, ਤੇ ਇਹਨੂੰ ਗੋਲ ਗੋਲ ਬਣਾ ਲੈਣਾ, ਤੇ ਜਿਹੜਾ ਜ਼ਿਆਦਾ ਐਕਸਪਰਟ ਆ ਉਹ ਤਾਂ ਬਣਾ ਲੂਗਾ। ਲਓ ਜੀ, ਤੇ ਮੇਰੀਆਂ ਭੈਣਾਂ ਤਾਂ ਸਾਰੇ ਹੀ ਬਣਾ ਲੈਣਗੇ। ਤੇ ਇਸ ਤਰ੍ਹਾਂ ਤੁਸੀਂ ਦੇਖੋ, ਕੋਈ ਵੀ ਸਟਫਿੰਗ ਹੈ ਜਿਹੜੀ ਬਾਹਰ ਨਹੀਂ ਆਈ। ਆਪਣੇ ਕੋਲ ਨਾਰਮਲੀ ਵੀ ਆਲੂ ਬਾਹਰ ਆ ਜਾਂਦੇ ਨੇ, ਪਰ ਇਹ 'ਚ ਕਿੱਡੇ ਕਿੱਡੇ ਮੋਟੇ ਦਾਣੇ ਆ, ਤਾਂ ਵੀ ਬਾਹਰ ਨਹੀਂ ਆਇਆ। ਤੇ ਹੁਣ ਇਹਨੂੰ ਸੇਕਣ ਦੀ ਵਾਰੀ ਆ। ਫਰਾਈ ਪੈਨ ਲੈ ਲਿਆ ਜੀ ਮੈਂ, ਪੈਨ ਲੈ ਲਿਆ, ਤੇ ਤੁਸੀਂ ਤਵੇ ਤੇ ਸੇਕ ਲਿਓ। ਤੇ ਨੌਨ ਸਟਿੱਕ ਆ, ਮੈਂ ਤਾਂ ਕਰਕੇ ਇਹਦੇ ਤੇ ਸੇਕ ਦਿੰਦਾ। ਤੇ ਗਰਮ ਹੋ ਗਿਆ, ਤੇ ਬਸ ਉਵੇਂ ਜਿਵੇਂ ਨਾਰਮਲ ਪਰੌਂਠਾ ਆਪਾਂ ਸੇਕਦੇ ਹਾਂ, ਉਵੇਂ ਜਿਵੇਂ। ਤੇ ਇਹ ਬਹੁਤ ਘੈਂਟ ਬਣਦਾ, ਬਹੁਤ ਟੇਸਟੀ ਬਣਦਾ, ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ ਮੱਖਣ ਦੇ ਨਾਲ, ਦਹੀਂ ਦੇ ਨਾਲ। ਤੇ ਤੁਸੀਂ ਦੇਖੋ, ਟਰਾਈ ਕਰ ਸਕਦੇ ਹੋ sweet corn ਤੇ ਮਟਰਾਂ ਵਾਲਾ ਪਰੌਂਠਾ, ਠੀਕ ਹੈ ਜੀ। ਤੇ ਆਲੂ ਮੈਂ ਤਾਂ ਕਰਕੇ ਪਾਤੇ ਕਿ ਵਿੱਚ ਸਟਫਿੰਗ ਵਧੀਆ ਹੋ ਜਾਂਦੀ ਹੈ, ਖੜ੍ਹ ਜਾਂਦੀ ਹੈ ਸਟਫਿੰਗ। ਦੇਖੋ ਕਿੰਨਾ ਸੋਹਣਾ ਲੱਗਦਾ ਤੇ ਵਿੱਚੋਂ ਭਰਿਆ ਭਰਿਆ ਲੱਗਦਾ, ਹੈ ਨਾ। ਤੇ ਇਸ ਤਰ੍ਹਾਂ ਤੁਸੀਂ ਪਰੌਂਠਾ ਬਣਾ ਸਕਦੇ ਹੋ ਘਰ ਵਿੱਚ, ਬਹੁਤ ਟੇਸਟੀ ਬਣੂਗਾ ਇਹ ਤੇ ਬਹੁਤ ਹੀ ਕਰੰਚੀ ਬਣੂਗਾ। ਲਓ ਜੀ, ਆਪਣਾ ਪਰੌਂਠਾ ਬਸ ਰੈਡੀ ਹੋ ਗਿਆ। ਤੇ ਫੋਲੋ ਕਰ ਲਓ ਮੈਨੂੰ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ, ਤੇ ਬਹੁਤ ਸਾਰੀਆਂ ਵੀਡੀਓ ਇਸ ਤਰ੍ਹਾਂ ਦੀਆਂ ਮੈਂ ਪਾਉਂਦਾ ਰਹਿੰਦਾ। ਹੋਰ ਵੀ ਬਹੁਤ ਸਾਰੀਆਂ ਵੀਡੀਓ ਆਪਣੇ ਪੇਜ ਦੇ ਉੱਤੇ ਪਈਆਂ ਨੇ। ਆਹ ਲਓ ਜੀ, ਆਪਣਾ ਪਰੌਂਠਾ ਬਿਲਕੁਲ ਰੈਡੀ ਆ ਤੇ ਸਰਵ ਕਰਨ ਵਾਸਤੇ ਤੇ ਬੱਚਿਆਂ ਨੂੰ ਖਵਾਉਣ ਵਾਸਤੇ ਇਹ ਤਿਆਰ ਹੋ ਗਿਆ। ਝਟਪਟ ਤਿਆਰ ਹੋਣ ਵਾਲੀ ਚੀਜ਼ ਹੈਗੀ। ਤੇ ਆਹ ਦੇਖੋ ਜੀ, ਪੂਰਾ ਘੈਂਟ ਪਰੌਂਠਾ ਆਪਣਾ ਰੈਡੀ ਹੋ ਗਿਆ। ਤੇ ਤੁਹਾਨੂੰ ਅੰਦਰੋਂ ਵੀ ਖੋਲ੍ਹ ਕੇ ਦਿਖਾਊਂਗਾ ਕਿਤੇ ਕਿੰਨੀ ਸੋਹਣੀ ਸਟਫਿੰਗ ਹੋਈ ਆ ਅੰਦਰ, ਤੇ ਪੂਰਾ ਐਂ ਭਰਿਆ ਭਰਿਆ ਅੰਦਰੋਂ। ਫੋਲੋ ਕਰ ਲਓ ਜੀ ਮੈਨੂੰ, ਸਬਸਕ੍ਰਾਈਬ ਕਰ ਲਓ।